ਪਹਿਲਾਂ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰਾਜਨ ਸ਼ਰਮਾ ਨਾਂ ਦਾ ਤੇ ਇੱਕ ਪ੍ਰਿਤਪਾਲ ਨਾਂ ਦਾ ਦੋ ਲੜਕੇ ਨੇ ਜਿਹੜੇ ਵੈਪਨ ਬਣਾ ਰਹੇ ਨੇ। ਬੜੀ ਸਪੈਸੀਫਿਕ ਇਨਫੋਰਮੇਸ਼ਨ ਸੀ, ਜਿਸ ਤੇ ਕੇਸ ਰਜਿਸਟਰ ਕਰਕੇ ਉਹਦੇ ਤੇ ਰੇਡ ਕੀਤੇ ਗਏ। ਜਿਹੜੇ ਦੋਵੇਂ ਮੁਲਜ਼ਮ ਜਿਹੜੇ ਨੇ ਫੜੇ ਗਏ ਨੇ, ਦੋਨਾਂ ਕੋਲੋਂ ਤਕਰੀਬਨ 5 ਪਿਸਟਲ ਰਿਕਵਰ ਹੋਏ ਨੇ। 12 ਬੋਰ ਦੇ, 32 ਬੋਰ ਦੇ ਲਾਈਵ ਕੈਟਰੇਜ ਰਿਕਵਰ ਹੋਏ ਨੇ, ਜਿਨ੍ਹਾਂ ਦੋਨਾਂ ਨੂੰ ਇਸ ਕੇਸ 'ਚ ਅਰੈਸਟ ਕੀਤਾ ਗਿਆ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ। ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸ ਪਰਪਸ ਲਈ ਬਣਾ ਰਹੇ ਸੀ, ਇਹਨਾਂ ਨੂੰ ਕਿੱਥੇ ਵਰਤਿਆ ਜਾਣਾ ਹੈ, ਕਿਉਂਕਿ ਮੈਂ ਸਮਝਦਾ ਕਿ ਇਦੋਂ ਪਹਿਲਾਂ ਕੋਈ ਇੱਦਾਂ ਦਾ ਕੇਸ ਆਇਆ ਨਹੀਂ ਵੀ ਜਿਹਦੇ 'ਚ ਲੋਕਲ ਇਹਨਾਂ ਕੇ ਪਿਸਟਲ ਤਿਆਰ ਕੀਤੇ ਹੋਣ। ਇਹਨਾਂ ਨੇ ਜਿਹੜੀ ਇਹ ਟੈਕਨੋਲੋਜੀ ਦੀ ਗੱਲ ਕਰੀਏ ਵੀ ਕਿੱਥੋਂ ਲਏ ਨੇ, ਕਿਵੇਂ ਸਿੱਖਿਆ, ਇਹ ਜੋ ਇਹਨਾਂ ਦੀ ਪੁੱਛਗਿੱਛ ਆਇਆ ਵੀ YouTube ਤੇ ਇਹਨਾਂ ਦੇਖਿਆ ਸੀ ਵੀ ਉਹਦੇ ਬਣਾਉਣ ਦਾ ਕੀ ਤਰੀਕਾ ਹੈ, ਉਹਦੇ ਤੋਂ ਸ਼ੁਰੂ ਕਰਕੇ ਇਹਨਾਂ ਬਣਾਉਣਾ ਸ਼ੁਰੂ ਕਰਤਾ।
ਸਰ, ਕਿੱਥੇ ਕਿੱਥੇ ਬਣਾਉਂਦੇ ਰਹੇ, ਕੀ ਇਹਨਾਂ ਦੇ ਹੈਗਾ ਸੀ?
ਇੱਕ ਇਹਨਾਂ ਦੀ ਜਿਹੜਾ ਪ੍ਰਿਤਪਾਲ ਹੈ, ਉਹਦੀ ਬੀਕੋ ਕੰਪਲੈਕਸ ਦੇ ਲਾਗੇ ਉਹਦੀ ਫੈਕਟਰੀ ਹੈ। ਕੁਛ ਜਿਹੜਾ ਉਹਦੀਆਂ ਉੱਥੇ ਡਰਿਲਿੰਗ ਮਸ਼ੀਨ ਨੇ, ਵੱਡੇ ਖਰਾਦ ਦੇ ਕੰਮ ਹੈ, ਉੱਥੇ ਇਹਦੀ ਮੋਲਡਿੰਗ ਜਾਂ ਉਹਦੀ ਸ਼ੇਕ ਵਗੈਰਾ ਉੱਥੇ ਕਰਦੇ ਰਹੇ ਨੇ। ਜਿਹੜਾ ਬਾਕੀ ਬਰੀਕੀ ਦਾ ਕੰਮ ਸੀ, ਉਹ ਰਾਜਨ ਸ਼ਰਮਾ ਦੀ ਸ਼ਾਪ 'ਚ ਕਰਦੇ ਰਹੇ ਨੇ। ਜਿਹੜੀ ਉਹ ਲੈਪਟਾਪ ਟੈਕਨੀਸ਼ੀਅਨ ਹੈ, ਲੈਪਟਾਪ ਠੀਕ ਕਰਦਾ, ਉੱਥੇ ਉਹਨੇ ਇੱਕ ਤਰ੍ਹਾਂ ਦੀ ਡਰਿਲ ਦਾ ਸਟੈਂਡ ਬਣਾ ਕੇ ਇੱਕ ਮਸ਼ੀਨ ਤਿਆਰ ਕੀਤੀ ਸੀ, ਜਿਹਦੇ ਨਾਲ ਸਾਰੀ ਕਟਾਈ ਕਰਕੇ ਤੇ ਪਾਲਿਸ਼ ਕਰਦਾ ਰਿਹਾ।
ਸਰ, ਇਹਨਾਂ ਦੇ ਕੋਈ ਹੋਰ ਪਹਿਲਾਂ ਵੀ ਕੋਈ ਕ੍ਰਿਮੀਨਲ ਮਾਮਲਾ ਦਰਜ?
ਰਾਜਨ ਸ਼ਰਮਾ ਦੇ ਇੱਕ ਪੁਰਾਣਾ ਕੇਸ ਰਜਿਸਟਰ ਜਿਹਦੇ ਤੋਂ ਬਰੀ ਹੋ ਚੁੱਕਾ ਹੈ, I think 376 ਵਗੈਰਾ ਦਾ, ਤੇ ਪ੍ਰਿਤਪਾਲ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਸਰ, ਮਕਸਦ ਕੀ ਇਹਨਾਂ ਨੇ ਦੱਸਿਆ ਜੀ ਇਹਦੇ ਵਿੱਚ?
ਉਹ ਅਜੇ ਇਹਨਾਂ ਦੀ, ਕਿਉਂਕਿ ਕੱਲ ਸਾਡੇ ਕੋਲ ਆਏ ਨੇ, ਹਜੇ ਤੱਕ ਰਿਕਵਰੀ ਕੀਤੀ ਹੈ, ਬਾਕੀ ਪੁੱਛਗਿੱਛ ਕਰਦੇ ਆਂ ਪਏ। ਕੋਈ ਨਾ ਕੋਈ ਕਿਤੇ ਨਾ ਕਿਤੇ ਇਹਨਾਂ ਦੇ ਲਿੰਕ ਜਿਹੜੇ ਨੇ ਉਜਾਗਰ ਹੋਣਗੇ ਤੇ ਇਹਨਾਂ ਨੂੰ ਇਹਨਾਂ ਦੇਣਾ ਸੀ ਜਾਂ ਕਿਸ ਪਰਪਸ ਲਈ ਬਣਾ ਰਿਹਾ ਜੀ, ਉਹ ਅਜੇ ਪ੍ਰੋਪਰ ਇਨਵੈਸਟੀਗੇਸ਼ਨ ਇਹਨਾਂ ਦੀ ਕਰਾਂ।
ਸਰ, ਫੈਮਿਲੀ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਫੈਮਿਲੀ ਬੈਕਗ੍ਰਾਉਂਡ ਬਾਰੇ ਪਤਾ
ਫੈਮਿਲੀ ਬੈਕਗ੍ਰਾਉਂਡ ਦੋਨਾਂ ਦੀ ਕੋਈ ਇੱਦਾਂ ਦੀ ਹੈ ਨਹੀਂ ਵੀ ਜਿੱਦਾਂ ਆਪਾਂ ਕਹਿ ਸਕੀਏ ਤਾਂ ਕੋਈ ਇੱਦਾਂ ਦੀ ਕ੍ਰਿਮੀਨੈਲਿਟੀ ਨਜ਼ਰ ਆਉਂਦੀ ਹੋਵੇ।
ਪੜ੍ਹੇ ਲਿਖੇ ਵੀ
ਫਾਦਰ ਜੀ ਹੈ।
ਹਾਂ, ਇਹ ਪ੍ਰਿਤਪਾਲ ਪਲੱਸ 2 ਹੈ, ਉਹ ਵੀ ਇੰਨਾ ਕੁ ਪੜ੍ਹਿਆ, ਬਾਅਦ ਚ ਇਹਨਾਂ ਡਿਪਲੋਮਾ ਕੰਪਿਊਟਰ ਦਾ ਕੀਤਾ, ਉਹਨੇ ਆਪਣੀ ਫੈਕਟਰੀ 'ਚ ਕੰਮ ਕਰਦਾ ਰਿਹਾ।
ਡਰੱਗਸ ਦੇ ਐਡਿਕਟ ਨੇ?
ਨਹੀਂ, ਐਡਿਕਟ ਨਹੀਂ ਦੋਨੋਂ।
Thank you.
ਸਿਰਫ ਦੋ ਵੈਪਨ ਬਣਾਏ ਆ। ਮੈਂ ਸਾਰੀ ਗੱਲ ਸਾਰਾ ਤੁਹਾਨੂੰ ਦੱਸਤੀ ਆ। ਉਹਦਾ ਕੋਈ ਗਲਤ ਇਰਾਦਾ ਨਹੀਂ ਸੀ, ਕੋਈ ਅਸੀਂ ਟਾਰਗੇਟ ਨਹੀਂ ਸੀ ਬਣਾਇਆ ਦਾ।
Batala police ਨੇ ਅੱਜ ਉਸ ਗੈਂਗ ਦਾ ਪਰਦਾਫਾਸ਼ ਕੀਤਾ ਹੈ ਜਿਸ ਨੂੰ ਕਿਹਾ ਜਾ ਸਕਦਾ ਹੈ ਕਿ ਪੰਜਾਬ ਦਾ ਪਹਿਲਾ ਐਸਾ ਗੈਂਗ ਸੀ ਜਿਹਨੇ ਅਸਲਾ ਬਣਾਉਣ ਦੀ ਫੈਕਟਰੀ ਲਗਾਈ ਸੀ।
ਬਸ ਇੱਦਾਂ ਹੀ ਇੱਕ ਜਿਹਦੇ ਵਿੱਚ YouTube ਤੋਂ ਵੇਖ ਕੇ ਥੋੜ੍ਹੀ ਬਸ ਕਾਪੀ ਕੀਤੀ ਆ, ਹੋਰ ਉਹ ਕੋਈ ਪ੍ਰੋਪਰ ਚੱਲਦੇ ਨਹੀਂ ਗੇ ਸਰ। ਜਸਟ ਇੱਕ ਸ਼ੇਪ ਬਣੀ ਆ ਸਾਡੇ ਕੋਲ, ਹੋਰ ਅਸੀਂ ਕੋਈ ਪ੍ਰੋਪਰ ਉਹਦਾ ਬਣਾ ਨਹੀਂ ਸਕੇ।
ਪੰਜਾਬ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਮਿਲੀ ਹੈ। ਥਾਣੇ